ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 7। ਕਮਲ ਦੂਸਰੇ ਦਿਨ ਸ਼ਾਮ ਨੂੰ ਸੋਫੇ ਤੇ ਬੈਠਾ ਬੀਅਰ ਪੀ ਰਿਹਾ ਸੀ ਕਿ ਪੀਟ ਨੇ ਉਸ ਦਾ ਦਰਵਾਜ਼ਾ ਖੜਕਾਇਆ। ਉਸ ਨੂੰ ਇੱਕ ਪਲ ਫਿਰ ਇੰਜ ਲੱਗਿਆ ਜਿਵੇਂ ਪੀਟ ਨੂੰ ਸਿਸਲੀ ਦੇ ਉਸ ਕੋਲ ਰਾਤ ਕੱਟਣ ਬਾਰੇ ਸ਼ਾਇਦ ਪਤਾ ਲੱਗਿਆ ਹੋਵੇ। ਉਹ ਪੀਟ ਤੋਂ ਜ਼ਰਾ ਹੈਰਾਨ ਹੋ ਗਿਆ ਤੇ ਉਸ ਨੂੰ ਵੇਖਦੇ ਸਾਰ ਬੜੀ ਹੀ ਨਿਮਰਤਾ ਨਾਲ ਉਹ ਬੋਲਿਆ, ਕੀ ਹਾਲ ਨੇ ਪੀਟ? ਮੇਰੇ ਹਾਲ ਬੁਰੇ ਹੀ ਸਮਝ, ਕੱਲ੍ਹ ਰਾਤ ਕੁਝ ਖਾ ਕੇ ਮੇਰੇ ਕੋਲੋਂ ਇੱਕ ਗਲਤੀ ਹੋ ਗਈ ਸੀ ਤੇ ਸਿਸਲੀ ਮੇਰੇ ਨਾਲ ਰੁੱਸ ਕੇ ਕਿਤੇ ਚਲੀ ਗਈ। ਪਹਿਲਾਂ ਮੇਰਾ ਗੁੱਸੇ ਦਾ ਪਾਰਾ ਬੇਹੱਦ ਚੜ੍ਹ ਗਿਆ ਸੀ ਕਿਉਂਕਿ ਉਹ ਮੇਰੇ ਅੱਗੇ ਬਹੁਤ ਉੱਚੀ ਉੱਚੀ ਬੋਲਣ ਲੱਗ ਪਈ ਸੀ। ਉਹ ਮੈਨੂੰ ਗੰਦੀਆਂ ਗਾਲਾਂ ਵੀ ਕੱਢਣ ਲੱਗ ਪਈ ਸੀ, ਜਿਵੇਂ ਮੈਂ ਉਹਦਾ ਗੁਲਾਮ ਹੋਵਾਂ। ਉਂਝ ਪਹਿਲਾਂ ਵੀ ਕਦੇ ਕਦਾਈਂ ਇਸ ਕਿਸਮ ਦਾ ਝਗੜਾ ਸਾਡੇ ਵਿਚਕਾਰ ਹੋ ਹੀ ਜਾਂਦਾ ਸੀ, ਪਰ ਇਸ ਵਾਰ ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਉਹ ਇੱਕਦਮ ਮੈਨੂੰ ਛੱਡ ਕੇ ਕਿਉਂ ਚਲੀ ਗਈ। ਸਿਸਲੀ ਦੀ ਇੱਕ ਸਹੇਲੀ ਹੈ ਸੂਜ਼ਨ। ਮੇਰੇ ਵਿਰੁੱਧ ਉਹ ਸਿਸਲੀ ਨੂੰ ਹਮੇਸ਼ਾ ਚੁੱਕਦੀ ਰਹਿੰਦੀ ਹੈ। ਉਹ ਗੰਦੀ ਔਰਤ ਸਾਡੇ ਰਿਸ਼ਤੇ ਨੂੰ ਤੋੜਨਾ ਚਾਹੁੰਦੀ ਹੈ। ਪਰ ਕਿਉਂ? ਕਮਲ ਅੰਦਰੋਂ ਖੁਸ਼ ਸੀ ਕਿ ਪੀਟ ਉਸ ਨਾਲ ਨਾਰਾਜ਼ ਨਹੀਂ ਸੀ ਤੇ ਸਿਸਲੀ ਦੇ ਉਸ ਕੋਲ ਰਾਤ ਕੱਟਣ ਬਾਰੇ ਉਹਨੂੰ ਪਤਾ ਨਹੀਂ ਸੀ ਚੱਲਿਆ। ਲੱਗਦਾ ਹੈ ਕਿ ਸੂਜ਼ਨ ਲੈਸਬੀਅਨ ਹੈ ਤੇ ਉਹ ਸਿਸਲੀ ਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਹੈ। ਇਹ ਦਿਮਾਗੀ ਬਿਮਾਰ ਲੋਕ ਆਪਣੇ ਇਸ ਕੋਝੇ ਕੰਮ ਵਿੱਚ ਕੁਝ ਵੀ ਕਰ ਸਕਦੇ ਹਨ। ਸਿਸਲੀ ਮੇਰੀ ਮੰਗੇਤਰ ਹੈ ਤੇ ਉਹ ਮੈਨੂੰ ਇੰਜ ਅਚਾਨਕ ਛੱਡ ਕੇ ਕਿਵੇਂ ਚਲੀ ਗਈ? ਉਂਝ ਤਾਂ ਚੰਗਾ ਹੋਇਆ ਕਿ ਉਹ ਰਾਤ ਨੂੰ ਹੀ ਚਲੀ ਗਈ, ਕਿਉਂਕਿ ਉਦੋਂ ਮੇਰਾ ਗੁੱਸਾ ਕਾਬੂ ਤੋਂ ਬਹੁਤ ਬਾਹਰ ਸੀ। ਰਾਤ ਮੇਰਾ ਮਨ ਬਣ ਗਿਆ ਸੀ ਕਿ ਸਿਸਲੀ ਨੂੰ ਨਾਲ ਲਿਜਾ ਕੇ ਉਸ ਕੁੱਤੀ ਲੈਸਬੀਅਨ ਸੂਜ਼ਨ ਨੂੰ ਸੋਧਾਂ, ਪਰ ਚੰਗਾ ਹੋ ਗਿਆ ਕਿ ਸਿਸਲੀ ਰਾਤ ਚਲੀ ਗਈ। ਪਹਿਲਾਂ ਸਿਸਲੀ ਜਦੋਂ ਵੀ ਮੇਰੇ ਨਾਲ ਕਦੇ ਲੜ ਪੈਂਦੀ ਤੇ ਚਲੇ ਜਾਂਦੀ, ਉਹ ਦੂਸਰੀ ਸਵੇਰ ਮੁੜ ਆਉਂਦੀ ਸੀ। ਮੇਰੇ ਫੋਨ ਕਰਨ ਤੇ ਸੌਰੀ ਆਖਣ ਤੇ ਉਹ ਮੰਨ ਜਾਂਦੀ ਸੀ, ਪਰ ਇਸ ਵਾਰ ਤਾਂ ਉਸ ਦਾ ਫੋਨ ਹੀ ਨਹੀਂ ਲੱਗ ਰਿਹਾ। ਉਹਨੂੰ ਮੁੜ ਆਉਣਾ ਚਾਹੀਦਾ ਸੀ, ਪਰ ਉਹ ਮੁੜੀ ਨਹੀਂ, ਪਤਾ ਨਹੀਂ ਕਿਉਂ। ਤੂੰ ਰਾਤੀਂ ਕੁੱਟਿਆ ਮਾਰਿਆ ਤਾਂ ਨਹੀਂ ਉਹਨੂੰ? ਇੱਕ ਚਪੇੜ ਮਾਰੀ ਸੀ। ਉਹਨੇ ਮੈਨੂੰ ਮਾਂ ਦੀ ਗਾਲ੍ਹ ਕੱਢੀ ਤੇ ਇਹ ਵੀ ਆਖ ਰਹੀ ਸੀ ਕਿ ਮੈਂ ਉਸ ਨਾਲ ਅਕਸਰ ਬਲਾਤਕਾਰ ਕਰਦਾ। ਭਲਾ ਇਹ ਵੀ ਕੋਈ ਗੱਲ ਹੋਈ? ਉਹ ਮੇਰੀ ਮੰਗੇਤਰ ਹੈ। ਇਹ ਆਖ ਕੇ ਪੀਟ ਬੜਾ ਗੰਭੀਰ ਹੋ ਗਿਆ। ਗੱਲ ਇਹ ਹੈ ਪੀਟ, ਜੇ ਔਰਤ ਦੀ ਹਾਂ ਨਾ ਹੋਵੇ ਤਦ ਇਹ ਇੱਕ ਤਰ੍ਹਾਂ ਨਾਲ ਬਲਾਤਕਾਰ ਦੇ ਬਰਾਬਰ ਹੀ ਹੋਇਆ ਸ਼ਾਇਦ। ਕਮਲ ਝਿਜਕਦਿਆਂ ਆਪਣੀ ਰਾਏ ਪੀਟ ਅੱਗੇ ਰੱਖਣ ਲੱਗਾ, ਪਰ ਪੀਟ ਨੇ ਉਸ ਨੂੰ ਕੱਟ ਦਿੱਤਾ। ਮੇਰੇ ਮਿੱਤਰ, ਇਸ ਮਾਮਲੇ ਵਿੱਚ ਮੈਂ ਤੇਰੇ ਨਾਲ ਸਹਿਮਤ ਨਹੀਂ ਹੋ ਸਕਦਾ। ਮੈਨੂੰ ਲੱਗਦਾ ਕਿ ਸੂਜ਼ਨ ਦੇ ਕਹਿਣ ਉੱਤੇ ਹੀ ਉਹ ਅਜਿਹੀ ਸੋਚ ਰੱਖਣ ਲੱਗ ਪਈ ਹੈ। ਕੀ ਤੈਨੂੰ ਆਪਣੀ ਮੰਗੇਤਰ ਨਾਲ ਸੌਣਾ ਬਲਾਤਕਾਰ ਲੱਗਦਾ ਹੈ? ਬਿਲਕੁਲ ਨਹੀਂ, ਪਰ ਜੇ ਮੇਰੀ ਮੰਗੇਤਰ ਨਾ ਕਰੇ ਤਾਂ ਮੈਨੂੰ ਪਿੱਛੇ ਹਟ ਜਾਣਾ ਚਾਹੀਦਾ। ਕਮਲ ਨੇ ਪੀਟ ਦੀਆਂ ਨਸ਼ਈ ਜਿਹੀਆਂ ਅੱਖਾਂ ਵੱਲ ਵੇਖ ਕੇ ਆਖਿਆ, ਜੇ ਆਪਣੀਆਂ ਔਰਤਾਂ ਹੀ ਇੰਜ ਸੋਚਣ ਲੱਗ ਪੈਣ ਤਦ ਫੇਰ ਅਸੀਂ ਵੇਸਵਾਵਾਂ ਕੋਲ ਹੀ ਕਿਉਂ ਨਾ ਜਾਈਏ। ਪੀਟ ਨੇ ਦਰਵਾਜ਼ੇ ਦੇ ਬਾਹਰ ਖੜ੍ਹੇ ਨੇ ਸਿਗਰਟ ਲਾਉਂਦਿਆਂ ਕਿਹਾ। ਕਮਲ ਨੂੰ ਸਿਗਰਟ ਦੀ ਬੂ ਤੋਂ ਬਹੁਤ ਘਿਰਣਾ ਸੀ, ਪਰ ਉਸ ਵਕਤ ਉਹ ਸਿਗਰਟ ਦੇ ਧੂੰਏਂ ਨੂੰ ਬਰਦਾਸ਼ਤ ਕਰਦਾ ਰਿਹਾ। ਫਿਰ ਕੁਝ ਪਲ ਉਹ ਚੁੱਪ ਰਿਹਾ ਤੇ ਅਟਕ ਕੇ ਉਹਨੇ ਕਿਹਾ, ਪੀਟ, ਇੱਕ ਵੇਸਵਾ ਵੀ ਤਾਂ ਹਾਂ ਪਹਿਲਾਂ ਆਖਦੀ ਹੈ, ਪਰ ਜੇ ਉਸਨੇ ਕਦੇ ਕਿਸੇ ਨਾਲ ਨਾ ਜਾਣਾ ਹੋਵੇ ਤਦ ਉਹ ਨਾ ਆਖ ਦਿਆ ਕਰਦੀ ਹੈ। ਇਸ ਵਿੱਚ ਗੁੱਸਾ ਕਰਨ ਦੀ ਲੋੜ ਨਹੀਂ। ਤੂੰ ਸਿਸਲੀ ਨੂੰ ਮਿਲ ਕੇ ਉਸ ਨਾਲ ਬੈਠ ਕੇ ਇਹਨਾਂ ਗੱਲਾਂ ਨੂੰ ਵਿਚਾਰ।
ਜੇ ਤੁਹਾਡੇ ਦੋਨਾਂ ਦੇ ਮਨ ਨਹੀਂ ਰਲਦੇ, ਤੁਸੀਂ ਆਪਣੇ ਵੱਖਰੇ ਰਸਤੇ ਬਣਾਓ, ਇਸੇ ਵਿੱਚ ਸ਼ਾਂਤੀ ਹੈ। ਨਹੀਂ ਜੇ ਗੁੱਸੇ ਵਿੱਚ ਕੋਈ ਗਲਤ ਕਦਮ ਚੁੱਕਿਆ ਜਾਵੇ ਤਾਂ ਜੇਲ੍ਹ ਵੀ ਜਾਣਾ ਪੈ ਸਕਦਾ ਤੇ ਫਿਰ ਸਾਰੀ ਉਮਰ ਦਾ ਪਛਤਾਵਾ। ਮੇਰੀ ਜਾਚੇ ਤੁਹਾਡਾ ਦੋਨਾਂ ਦਾ ਭਲਾ ਇਸੇ ਵਿੱਚ ਹੈ ਕਿ ਤੁਸੀਂ ਦੋਨੋਂ ਰਲ ਕੇ ਬੈਠ ਜਾਵੋ ਤੇ ਆਪਣੇ ਵੱਧ ਰਹੇ ਝਗੜੇ ਦੇ ਕਾਰਨ ਜ਼ਰੂਰ ਲੱਭੋ ਤੇ ਕੋਈ ਫੈਸਲਾ ਲੈ ਲਓ। ਪੀਟ, ਅੱਗੇ ਤੇਰੀ ਮਰਜ਼ੀ, ਉਹ ਤੇਰੀ ਮੰਗੇਤਰ ਹੈ, ਤੂੰ ਉਸ ਨੂੰ ਮੇਰੇ ਨਾਲੋਂ ਕਿਤੇ ਵੱਧ ਜਾਣਦਾ। ਕਮਲ ਦੀ ਇਹ ਗੱਲ ਸੁਣ ਕੇ ਪੀਟ ਚੁੱਪ ਕਰ ਗਿਆ ਤੇ ਕਮਲ ਵੀ ਅੱਗੋਂ ਕੁਝ ਨਾ ਬੋਲਿਆ। ਕੁਝ ਅਟਕ ਕੇ ਪੀਟ ਨੇ ਕਿਹਾ, ਸਿਸਲੀ ਦਾ ਕੋਈ ਸਮਾਨ ਮੇਰੇ ਕਮਰੇ ਵਿੱਚ ਪਿਆ, ਸ਼ਾਇਦ ਉਹ ਆਪਣਾ ਸਮਾਨ ਲੈਣ ਆਵੇ ਤੇ ਜੇ ਉਹ ਤੈਨੂੰ ਮਿਲੇ ਤੂੰ ਕਿਰਪਾ ਕਰਕੇ ਆਹ ਚਿੱਠੀ ਉਸ ਨੂੰ ਜ਼ਰੂਰ ਦੇ ਦੇਵੀਂ। ਮੈਨੂੰ ਪੱਕਾ ਯਕੀਨ ਹੈ ਕਿ ਫੋਨ ਕਰਨ ਉੱਤੇ ਉਸਨੇ ਮੇਰੇ ਉੱਤੇ ਰੋਕ ਲਾ ਦਿੱਤੀ ਹੋਈ ਹੈ। ਸਿਸਲੀ ਦੇ ਮਾਂ-ਪਿਓ ਤੇ ਭਰਾ ਦੂਸਰੇ ਸੂਬੇ ਵਿੱਚ ਰਹਿੰਦੇ ਨੇ ਤੇ ਜਿੱਥੇ ਸਿਸਲੀ ਕੰਮ ਕਰਦੀ ਹੈ ਮੈਂ ਉੱਥੇ ਵੀ ਗਿਆ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਕੰਮ ਛੱਡ ਗਈ, ਇਸੇ ਕਰਕੇ ਤੇਰੇ ਕੋਲ ਮੈਂ ਇਹ ਚਿੱਠੀ ਦੇਣ ਆਇਆ। ਕੋਈ ਗੱਲ ਨਹੀਂ, ਜੇ ਸਿਸਲੀ ਮਿਲੀ ਮੈਂ ਤੇਰੀ ਚਿੱਠੀ ਉਸ ਕੋਲ ਜ਼ਰੂਰ ਪੁੱਜਦੀ ਕਰ ਦੇਵਾਂਗਾ। ਕਮਲ ਨੇ ਪੀਟ ਤੋਂ ਲਿਫਾਫਾ ਲੈ ਕੇ ਆਪਣੀ ਜੇਬ ਵਿੱਚ ਪਾਉਂਦਿਆਂ ਕਿਹਾ, ਸ਼ੁਕਰੀਆ। ਆਖ ਕੇ ਪੀਟ ਨੇ ਆਪਣੇ ਹੱਥ ਨਾਲ ਕਮਲ ਨੂੰ ਅਲਵਿਦਾ ਆਖੀ ਅਤੇ ਆਪਣੇ ਕਮਰੇ ਅੰਦਰ ਵੜ ਗਿਆ। ਉਸ ਦੀ ਤੋਰ ਤੋਂ ਇੰਜ ਲੱਗਦਾ ਸੀ ਜਿਵੇਂ ਉਹਨੇ ਕੋਈ ਹਲਕਾ ਨਸ਼ਾ ਕੀਤਾ ਹੋਇਆ ਸੀ। ਥੋੜ੍ਹੀ ਦੇਰ ਬਾਅਦ ਉਹ ਖੁਦ ਬਹੁਤ ਇਕੱਲ ਮਹਿਸੂਸ ਕਰਨ ਲੱਗ ਪਿਆ। ਸਿਸਲੀ ਨਾਲ ਕਦੇ-ਕਦਾਈ ਉਹ ਪਹਿਲਾਂ ਵੀ ਗੱਲਬਾਤ ਕਰ ਲਿਆ ਕਰਦਾ ਸੀ। ਸਿਸਲੀ ਉਸ ਨਾਲ ਜ਼ਿਆਦਾਤਰ ਆਪਣੇ ਗੁਆਂਢੀਆਂ ਦੀਆਂ ਗੱਲਾਂ ਹੀ ਕਰਿਆ ਕਰਦੀ ਸੀ, ਜੋ ਉੱਚੀ ਟੀਵੀ ਲਾਉਂਦੇ ਸੀ ਜਾਂ ਆਪਣੀਆਂ ਕਾਰਾਂ ਕਦੇ ਸਿੱਧੀਆਂ ਪਾਰਕ ਨਹੀਂ ਸੀ ਕਰਦੇ। ਕਦੇ-ਕਦਾਈ ਉਹਦੇ ਆਪਣੇ ਜੀਵਨ ਬਾਰੇ ਵੀ ਸਵਾਲ ਕਰ ਲਿਆ ਕਰਦੀ ਸੀ, ਜਿਸ ਦੇ ਜਵਾਬ ਉਹ ਬਹੁਤ ਹੀ ਸੰਖੇਪ ਦਿਆ ਕਰਦਾ ਸੀ। ਉਸ ਨੂੰ ਸਿਸਲੀ ਐਨੇ ਪਿਆਰ ਨਾਲ ਬੁਲਾਉਂਦੀ ਸੀ ਕਿ ਉਸ ਅੰਦਰ ਇੱਕ ਭਾਵਨਾ ਸਿਸਲੀ ਪ੍ਰਤੀ ਬਣਦੀ ਜਾ ਰਹੀ ਸੀ। ਸ਼ਾਇਦ ਤਦੇ ਉਸ ਨੂੰ ਸਿਸਲੀ ਨਾਲ ਗੱਲਾਂ ਕਰਨਾ ਬਹੁਤ ਚੰਗਾ ਲੱਗਣ ਲੱਗ ਪਿਆ ਸੀ, ਖਾਸ ਕਰਕੇ ਉਦੋਂ ਤੋਂ ਜਦੋਂ ਉਹ ਇੱਕ ਵਾਰ ਪੌੜੀਆਂ ਤੋਂ ਡਿੱਗ ਪਈ ਸੀ ਤੇ ਉਸਨੇ ਉਸ ਦੇ ਗਿੱਟੇ ਦੀ ਮਾਲਿਸ਼ ਕੀਤੀ ਸੀ, ਕਿਉਂਕਿ ਕਮਲ ਨੂੰ ਗਿੱਟੇ ਵਿੱਚ ਪਏ ਜਰਕ ਅਤੇ ਮਾਲਿਸ਼ ਦਾ ਬੜਾ ਚਾਅ ਸੀ। ਸਿਸਲੀ 3-4 ਦਿਨ ਉਸ ਕੋਲੋਂ ਗਿੱਟੇ ਦੀ ਮਾਲਿਸ਼ ਕਰਵਾਉਣ ਆਉਂਦੀ ਰਹੀ ਸੀ, ਪਰ ਉਹ ਹਮੇਸ਼ਾ ਮਾਲਿਸ਼ ਕਰਵਾਉਣ ਸਵੇਰੇ ਉਦੋਂ ਆਉਂਦੀ ਜਦੋਂ ਪੀਟ ਆਪਣੀ ਨੌਕਰੀ ਉੱਤੇ ਚਲਿਆ ਜਾਂਦਾ ਸੀ। ਉਹਨਾਂ ਦਿਨਾਂ ਵਿੱਚ ਹੀ ਸਿਸਲੀ ਨੇ ਇੱਕ ਵਾਰ ਉਸ ਦਾ ਸ਼ੁਕਰੀਆ ਕਰਦਿਆਂ ਉਸ ਨੂੰ ਬੜੀ ਨਿੱਘੀ ਜੱਫੀ ਪਾਈ ਸੀ ਤੇ ਉਹ ਨਿੱਘੀ ਗਲਵੱਕੜੀ ਵਿੱਚ ਕਮਲ ਨੇ ਇੱਕ ਤਰ੍ਹਾਂ ਅਪਣੱਤ ਦੀ ਭਾਵਨਾ ਮਹਿਸੂਸ ਕੀਤੀ ਸੀ। ਇੰਜ ਕਮਲ ਨੂੰ ਸਿਸਲੀ ਬਹੁਤ ਹੀ ਪਿਆਰੀ ਲੱਗਣ ਲੱਗ ਪਈ ਸੀ। ਉਦੋਂ ਉਹ ਟਰੀਨਾ ਨੂੰ ਇੱਕ ਦੋ ਵਾਰ ਅਜੇ ਮਿਲਿਆ ਹੀ ਸੀ। ਜੇ ਉਹ ਪੀਟ ਨਾਲ ਨਾ ਜੁੜੀ ਹੁੰਦੀ ਤਦ ਸ਼ਾਇਦ ਉਹ ਉਸ ਨੂੰ ਡੇਟਿੰਗ ਕਰਨ ਲਈ ਵੀ ਆਖ ਦਿੰਦਾ, ਕਿਉਂਕਿ ਇੰਜ ਉਸਨੇ ਕਈ ਵਾਰ ਮਨ ਵਿੱਚ ਸੋਚਿਆ ਵੀ ਸੀ। ਉਸ ਦਾ ਪੀਟ ਨਾਲ ਜੁੜੀ ਹੋਣ ਕਰਕੇ ਉਸ ਦੇ ਰਿਸ਼ਤੇ ਦੇ ਸਤਿਕਾਰ ਵਿੱਚ ਆਪਣੀ ਉਸ ਪ੍ਰਤੀ ਬਣੀ ਹੋਈ ਭਾਵਨਾ ਦਾ ਉਸਨੇ ਉਸ ਕੋਲ ਕਦੇ ਇਜ਼ਹਾਰ ਨਹੀਂ ਸੀ ਕੀਤਾ। ਹਾਂ, ਕਦੇ-ਕਦਾਈ ਉਹ ਉਸ ਬਾਰੇ ਇਸ ਤਰ੍ਹਾਂ ਦੇ ਸ਼ਬਦ ਅਕਸਰ ਬੋਲ ਦਿਆ ਕਰਦਾ ਸੀ, ਸਿਸਲੀ, ਤੇਰੀ ਖੂਬਸੂਰਤੀ ਤੇ ਤੇਰਾ ਸੁਭਾਅ ਤੇਰੇ ਅਮੁੱਲ ਗੁਣ ਹਨ ਤੇ ਪੀਟ ਖੁਸ਼ਕਿਸਮਤ ਹੈ ਜਿਸ ਨੂੰ ਤੂੰ ਮਿਲੀ ਹੈ। ਸਿਸਲੀ ਇਹ ਸੁਣ ਕੇ ਖੂਬ ਮੁਸਕਰਾਉਂਦੀ ਤੇ ਉਸ ਦਾ ਬਹੁਤ ਸ਼ੁਕਰੀਆ ਕਰਦੀ ਹੋਈ ਉਸ ਨਾਲ ਹੱਥ ਮਿਲਾਉਂਦੀ। ਕਾਫੀ ਦੇਰ ਤੱਕ ਉਸ ਦੇ ਹੱਥ ਦੀ ਸਪਰਸ਼ ਨੂੰ ਉਹ ਮਹਿਸੂਸ ਕਰਦਾ ਰਹਿੰਦਾ। ਉਸ ਬਾਰੇ ਸੋਚਦਾ ਸੋਚਦਾ ਉਹ ਜੱਸੀ ਬਾਰੇ ਵੀ ਸੋਚਣ ਲੱਗ ਪੈਂਦਾ, ਜੋ ਐਵੇਂ ਉਸ ਨੂੰ ਗਲਤ ਸਮਝ ਗਈ ਸੀ। ਉਹ ਸੋਚਦਾ, ਮੇਰੇ ਲਈ ਜੱਸੀ ਬਹੁਤ ਵਧੀਆ ਕੁੜੀ ਸੀ, ਪਰ ਪਾਗਲ ਮੇਰੀ ਗੱਲ ਦੇ ਗਲਤ ਅਰਥ ਲੈ ਗਈ। ਮੈਂ ਵਿਆਹ ਦੇ ਵਿਰੁੱਧ ਬੋਲਿਆ ਸੀ ਤੇ ਉਹ ਸ਼ਾਇਦ ਇਹ ਸਮਝ ਗਈ ਕਿ ਮੈਂ ਉਸ ਨੂੰ ਬਸ ਇੱਕ ਰਖੇਲ ਬਣਾ ਕੇ ਰੱਖਣੀ ਚਾਹੁੰਦਾ ਸੀ, ਜੋ ਕਿ ਗਲਤ ਗੱਲ ਸੀ। ਜੇ ਉਹਦਾ ਪਿਓ ਨਹੀਂ ਵੀ ਸੀ ਮੰਨਦਾ ਤਦ ਵੀ ਕੀ, ਅਸੀਂ ਨੱਸ ਕੇ ਵਿਆਹ ਕਰਵਾ ਲੈਂਦੇ ਤੇ ਬੰਬਈ ਚਲੇ ਜਾਂਦੇ ਤੇ ਮੈਨੂੰ ਇਕੱਲ ਭਰੇ ਆਹ ਦਿਨ ਨਾ ਵੇਖਣੇ ਪੈਂਦੇ। ਚੱਲ ਜੋ ਹੋ ਗਿਆ ਬਸ ਹੋ ਗਿਆ, ਹੁਣ ਕੀ। ਖਬਰੇ ਕਿਸੇ ਬੰਦੇ ਦੇ ਵਿਹੜੇ ਨੂੰ ਜੱਸੀ ਹੁਣ ਰੰਗ ਲਾਈ ਬੈਠੀ ਹੋਣੀ ਹੈ।
ਸਿਸਲੀ ਦੇ ਉੱਥੇ ਹੁੰਦਿਆਂ ਵੀ ਉਹ ਬਹੁਤ ਇਕੱਲ ਮਹਿਸੂਸ ਕਰਦਾ ਹੁੰਦਾ ਸੀ, ਕਿਉਂਕਿ ਉਹ ਜਦ ਚਾਹੇ ਸਿਸਲੀ ਨਾਲ ਗੱਲ ਨਹੀਂ ਸੀ ਕਰ ਸਕਦਾ। ਕੋਸ਼ਿਸ਼ ਕਰਨ ਉੱਤੇ ਵੀ ਉਸ ਕੋਲੋਂ ਕਦੇ ਆਪਣੀ ਇਕੱਲ ਦੇ ਅਹਿਸਾਸ ਤੋਂ ਛੁਟਕਾਰਾ ਨਹੀਂ ਸੀ ਪਾ ਹੁੰਦਾ। ਹੁਣ ਟਰੀਨਾ ਨਿਊਯਾਰਕ ਸ਼ਾਇਦ ਰੁੱਝ ਗਈ ਸੀ। ਉਹਨੇ ਉਹਨੂੰ ਕਈ ਦਿਨ ਤੋਂ ਫੋਨ ਵੀ ਨਹੀਂ ਸੀ ਕੀਤਾ। ਹੁਣ ਕਿਉਂਕਿ ਸਿਸਲੀ ਉਸਦੇ ਗੁਆਂਢ ਵਿੱਚੋਂ ਹਮੇਸ਼ਾ ਲਈ ਜਾ ਚੁੱਕੀ ਸੀ, ਇਸ ਲਈ ਉਸਨੇ ਇਹ ਮਹਿਸੂਸ ਕੀਤਾ ਕਿ ਸਿਸਲੀ ਦਾ ਇੰਜ ਚਲੇ ਜਾਣਾ ਵੀ ਉਸ ਉੱਤੇ ਅਜੀਬ ਜਿਹਾ ਅਸਰ ਛੱਡ ਗਿਆ ਸੀ। ਪਰ ਕਿਉਂ, ਉਸ ਨੂੰ ਖੁਦ ਨੂੰ ਵੀ ਸਮਝ ਨਹੀਂ ਸੀ ਪੈ ਰਹੀ। ਪਹਿਲਾਂ ਉਸਨੇ ਸਿਸਲੀ ਨੂੰ ਫੋਨ ਕਰਨਾ ਚਾਹਿਆ, ਫਿਰ ਉਸ ਨੂੰ ਟਰੀਨਾ ਯਾਦ ਆ ਗਈ ਤੇ ਉਹਦਾ ਦਿਲ ਕੀਤਾ ਕਿ ਉਹ ਟਰੀਨਾ ਨੂੰ ਫੋਨ ਕਰੇ, ਪਰ ਇਹ ਸੋਚ ਕੇ ਉਹ ਰੁਕ ਗਿਆ ਕਿ ਟਰੀਨਾ ਕਾਇਲ ਦੇ ਕੋਲ ਹੋਣ ਕਰਕੇ ਸ਼ਾਇਦ ਉਸ ਦੀ ਕਾਲ ਨਾ ਲੈ ਸਕੇ। ਇੰਨਾ ਤਾਂ ਮੈਨੂੰ ਸਮਝਣਾ ਪੈਣਾ ਹੈ, ਉਹਨੇ ਆਪਣੇ ਆਪ ਨੂੰ ਸਮਝਾਇਆ। ਫਿਰ ਇਸੇ ਇਕੱਲ ਦੇ ਅਹਿਸਾਸ ਨਾਲ ਉਸਨੇ ਸਿਸਲੀ ਨੂੰ ਫੋਨ ਕਰ ਹੀ ਦਿੱਤਾ। ਹੁਣ ਕਿਵੇਂ ਆ ਤੂੰ ਸਿਸਲੀ? ਮੈਂ ਠੀਕ ਹਾਂ। ਮੈਂ ਆਪਣੀ ਇੱਕ ਪੁਰਾਣੀ ਸਹੇਲੀ ਲੂ ਦੀ ਭੈਣ ਕੋਲ ਹਾਂ। ਮੇਰੀ ਕਹਾਣੀ ਸੁਣ ਕੇ ਲੂ ਮੈਨੂੰ ਨਿਊ ਜਰਸੀ ਆਉਣ ਲਈ ਆਖਣ ਲੱਗ ਪਈ ਹੈ, ਕਿਉਂਕਿ ਉਸ ਦੀ ਕੰਪਨੀ ਵਿੱਚ ਇੱਕ ਅਸਾਮੀ ਖਾਲੀ ਹੋਈ ਹੈ ਤੇ ਮੇਰੀ ਨੌਕਰੀ ਉੱਥੇ ਪੱਕੀ ਹੋਵੇਗੀ, ਇਹ ਉਹਨੇ ਦਾਅਵਾ ਕੀਤਾ। ਕਦੋਂ ਜਾਣਾ ਹੈ? ਪਰਸੋਂ ਨੂੰ, ਸਿਸਲੀ ਬੋਲੀ। ਤੇਰਾ ਸਮਾਨ ਇੱਥੇ ਪਿਆ ਕੁਝ? ਕਮਲ ਨੇ ਪੁੱਛਿਆ। ਮੇਰਾ ਮਤਲਬ ਹੈ ਪੀਟ ਦੇ ਕਮਰੇ ਵਿੱਚ। ਕੀ ਤੂੰ ਉਹ ਨਹੀਂ ਲੈਣ ਆਉਣਾ? ਹਾਂ, ਕੁਝ ਸਮਾਨ ਹੈ, ਜ਼ਿਆਦਾ ਮੈਂ ਲੈ ਆਈ ਸੀ, ਉਹ ਕੁਝ ਸੋਚ ਕੇ ਬੋਲੀ, ਪਰ ਉਹ ਕੋਈ ਖਾਸ ਸਮਾਨ ਨਹੀਂ, ਉਸ ਬਿਨਾਂ ਮੇਰਾ ਸਰ ਸਕਦਾ ਹੈ ਤੇ ਮੈਂ ਨਹੀਂ ਚਾਹੁੰਦੀ ਕਿ ਇੰਨੇ ਥੋੜ੍ਹੇ ਸਮਾਨ ਲਈ ਮੈਂ ਮੁੜ ਕੇ ਅਪਾਰਟਮੈਂਟ ਆਵਾਂ ਤੇ ਪੀਟ ਮੈਨੂੰ ਫਿਰ ਮਿਲ ਜਾਵੇ। ਪੀਟ ਨੇ ਮੇਰੇ ਕੋਲ ਇੱਕ ਚਿੱਠੀ ਛੱਡੀ ਹੈ ਤੇਰੇ ਲਈ, ਇਹ ਆਖ ਕੇ ਕਿ ਜੇ ਤੂੰ ਸਮਾਨ ਲੈਣਾ ਵੇਂ ਤਾਂ ਤੈਨੂੰ ਮੈਂ ਉਹ ਚਿੱਠੀ ਦੇ ਦੇਵਾਂ। ਕਮਲ ਨੇ ਉਹਨੂੰ ਆਖਿਆ। ਮੈਂ ਕੀ ਕਰਨੀ ਉਸ ਦੀ ਚਿੱਠੀ? ਇਹ ਚਿੱਠੀ 2 ਦਿਨ ਬਾਅਦ ਉਸ ਨੂੰ ਵਾਪਸ ਕਰ ਦੇਣਾ। ਮੈਂ ਆਪਣਾ ਫੋਨ ਨੰਬਰ ਵੀ ਬਦਲ ਲੈਣਾ। ਤੂੰ ਉਸ ਨੂੰ ਕੁਝ ਨਹੀਂ ਆਖਣਾ ਕਮਲ। ਮੇਰਾ ਮਤਲਬ ਹੈ ਕਿ ਉਹਨੂੰ ਇਹ ਨਹੀਂ ਦੱਸਣਾ ਕਿ ਮੇਰੀ ਇੱਥੋਂ ਹਮੇਸ਼ਾ ਲਈ ਚਲੇ ਜਾਣ ਦੀ ਵਿਉਂਤ ਹੈ। ਸਿਸਲੀ ਦੀ ਆਵਾਜ਼ ਵਿੱਚ ਤਰਲਾ ਸੀ। ਕਦੇ ਵੀ ਨਹੀਂ, ਮੈਂ ਪੀਟ ਨੂੰ ਨਹੀਂ ਦੱਸਾਂਗਾ ਸਿਸਲੀ। ਉਹ ਲੱਗਦਾ ਕੀ ਹੈ ਮੇਰਾ ਕਿ ਮੈਂ ਤੇਰੀਆਂ ਗੱਲਾਂ ਉਸ ਨਾਲ ਸਾਂਝੀਆਂ ਕਰਾਂ? ਉਹ ਜਦੋਂ ਮੈਨੂੰ ਹੁਣ ਮਿਲੇਗਾ ਮੈਂ ਉਸ ਨੂੰ ਆਖ ਦੇਵਾਂਗਾ ਕਿ ਸਿਸਲੀ ਇੱਧਰ ਨਹੀਂ ਆਈ ਤੇ ਚਿੱਠੀ ਉਸ ਨੂੰ ਵਾਪਸ ਕਰ ਦੇਵਾਂਗਾ, ਬਸ ਗੱਲ ਖਤਮ। ਪਰ ਕਿਰਪਾ ਕਰਕੇ ਤੂੰ ਆਪਣਾ ਨਵਾਂ ਨੰਬਰ ਮੈਨੂੰ ਜ਼ਰੂਰ ਦੇਣਾ, ਜੇ ਤੂੰ ਮੇਰੀ ਇਸ ਚਾਹਤ ਬਾਰੇ ਗਲਤ ਨਾ ਸੋਚੇਂ। ਕਮਲ ਦੀ ਆਵਾਜ਼ ਵਿੱਚ ਤਰਲਾ ਸੀ। ਇਸ ਵਿੱਚ ਬੁਰੀ ਕੀ ਗੱਲ ਹੈ ਕਮਲ? ਤੇਰੇ ਵਰਗਾ ਮਰਦ ਮੇਰਾ ਮਿੱਤਰ ਹੈ, ਮੈਨੂੰ ਇਸ ਗੱਲ ਦਾ ਬੜਾ ਮਾਣ ਹੈ। ਉੱਥੇ ਜਾ ਕੇ ਮੈਂ ਤੈਨੂੰ ਫੋਨ ਜ਼ਰੂਰ ਕਰਦੀ ਰਹਾਂਗੀ। ਇੰਜ ਕਦੇ ਕਦਾਈ ਆਪਾਂ ਗੱਲ ਕਰ ਲਿਆ ਕਰਾਂਗੇ। ਚੰਗਾ ਕਮਲ, ਮੈਂ ਨਿਊ ਜਰਸੀ ਪੁੱਜ ਕੇ ਤੈਨੂੰ ਫੋਨ ਕਰਾਂਗੀ। ਪੀਟ ਦੀ ਚਿੱਠੀ ਉਹਨੂੰ ਜ਼ਰੂਰ ਮੋੜ ਦੇਣਾ। ਜ਼ਰੂਰ ਮੋੜ ਦੇਵਾਂਗਾ। ਫਿਰ ਸਿਸਲੀ ਨੇ ਫੋਨ ਕੱਟ ਦਿੱਤਾ। ਉਸ ਦੇ ਫੋਨ ਤੋਂ ਬਾਅਦ ਉਹਨੇ ਫਿਰ ਇਕੱਲ ਮਹਿਸੂਸ ਕੀਤੀ। ਉਸ ਦਾ ਦਿਲ ਕੀਤਾ ਕਿ ਉਹ ਮੁੜ ਸਿਸਲੀ ਨੂੰ ਫੋਨ ਕਰੇ ਤੇ ਆਖੇ ਕਿ ਉਹ ਵੀ ਨਿਊ ਜਰਸੀ ਉਸ ਦੇ ਨਾਲ ਜਾਣ ਨੂੰ ਤਿਆਰ ਹੈ। ਇਸ ਗੱਲ ਦਾ ਅਹਿਸਾਸ ਕਰਕੇ ਕਿ ਟਰੀਨਾ ਨੇ ਉਸ ਨਾਲ ਜੁੜਨਾ ਥੋੜ੍ਹਾ ਸੀ, ਉਸ ਅੰਦਰ ਸਿਸਲੀ ਪ੍ਰਤੀ ਹਮਦਰਦੀ ਘਰ ਕਰਨ ਲੱਗ ਪਈ ਸੀ। ਉਹ ਸੋਚਦਾ ਕਿ ਹੋ ਸਕਦਾ ਹੈ ਟਰੀਨਾ ਬਸ ਉਸ ਉੱਤੇ ਸਿਰਫ ਤਰਸ ਕਰ ਰਹੀ ਹੋਵੇ। ਇੰਜ ਉਹਦਾ ਮਨ ਸਿਸਲੀ ਵੱਲ ਜਾਣ ਲੱਗਾ ਤੇ ਉਸ ਨੂੰ ਇੰਜ ਲੱਗਣ ਲੱਗਾ ਜਿਵੇਂ ਸਿਸਲੀ ਉਸ ਲਈ ਚੰਗੀ ਸਾਥਣ ਹੋ ਸਕਦੀ ਹੈ। ਪਰ ਫਿਰ ਉਸਨੇ ਸਿਸਲੀ ਦੀ ਉਮਰ ਦਾ ਖਿਆਲ ਕੀਤਾ। ਅੰਦਾਜ਼ੇ ਤੋਂ ਉਹ ਉਸ ਤੋਂ ਘੱਟੋ ਘੱਟ 12 ਜਾਂ 13 ਸਾਲ ਜ਼ਰੂਰ ਛੋਟੀ ਹੋਵੇਗੀ। ਇੰਜ ਸੋਚਦਿਆਂ ਉਸ ਨੂੰ ਆਪਣੀ ਧੀ ਯਾਦ ਆਈ, ਜੋ ਹੁਣ ਸ਼ਾਇਦ 15 ਸਾਲ ਦੀ ਹੋ ਗਈ ਹੋਵੇਗੀ। ਉਸਨੇ ਆਪਣੀ ਧੀ ਨਵਜੀਵਨ ਨੂੰ ਫੋਨ ਕੀਤਾ, ਪਰ ਉਸਨੇ ਫੋਨ ਚੁੱਕਿਆ ਨਹੀਂ। ਫਿਰ ਉਸਨੇ ਆਪਣੇ ਲੜਕੇ ਮਿਹਰਬਾਨ ਨੂੰ ਫੋਨ ਕੀਤਾ, ਉਸਨੇ ਵੀ ਉਸਦਾ ਫੋਨ ਨਾ ਚੁੱਕਿਆ। ਉਸ ਤੋਂ ਬਾਅਦ ਉਹ ਹੋਰ ਉਦਾਸ ਹੋ ਗਿਆ। ਆਖਰ ਆਪਣੀ ਅਕਲ ਤੋਂ ਅੱਕ ਕੇ ਉਸਨੇ ਟਰੀਨਾ ਨੂੰ ਫੋਨ ਲਗਾਇਆ।
ਕੁਝ ਘੰਟੀਆਂ ਵੱਜਣ ਤੋਂ ਬਾਅਦ ਟਰੀਨਾ ਨੇ ਉਸ ਦਾ ਫੋਨ ਚੁੱਕ ਲਿਆ ਤੇ ਬੋਲੀ, ਕੀ ਗੱਲ, ਸੁੱਖ ਹੈ ਕਮਲ? ਹਾਂ, ਬਸ ਕੱਲ੍ਹ ਜਿਹੀ ਮਹਿਸੂਸ ਹੋ ਰਹੀ ਸੀ। ਮੈਂ ਕਿਤੇ ਤੈਨੂੰ ਗਲਤ ਵਕਤ ਫੋਨ ਤਾਂ ਨਹੀਂ ਕਰ ਲਿਆ? ਹਾਂ, ਵਕਤ ਤਾਂ ਗਲਤ ਹੈ, ਪਰ ਕੋਈ ਗੱਲ ਨਹੀਂ, ਤੇਰਾ ਦਿਲ ਕੀਤਾ ਤੂੰ ਫੋਨ ਕਰ ਲਿਆ, ਚੰਗਾ ਕੀਤਾ। ਤੇ ਕੱਲ੍ਹ ਘਟਾਉਣ ਲਈ ਤੂੰ ਕੁਝ ਟੀਵੀ ਉੱਤੇ ਵੇਖ ਲਾ ਜਾਂ ਫੋਨ ਉੱਤੇ ਟਵਿੱਟਰ ਜਾਂ ਫੇਸਬੁੱਕ ਵੇਖ ਲਾ ਤੇ ਜਾਂ ਕੋਈ ਕਿਤਾਬ ਪੜ੍ਹ ਲੈ। ਯਾਦ ਹੈ ਇੱਕ ਕਿਤਾਬ ਮੈਂ ਤੇਰੇ ਕਮਰੇ ਵਿੱਚ ਭੁੱਲ ਆਈ ਸੀ, ਤੇਰੇ ਟੇਬਲ ਲੈਂਪ ਕੋਲੇ, ਤੂੰ ਉਸ ਨੂੰ ਪੜ੍ਹ ਲੈ, ਉਹ ਇੱਕ ਵਧੀਆ ਨਾਵਲ ਹੈ। ਚੰਗਾ, ਉਹ ਬੰਦਾ ਬਾਥਰੂਮ ਵਿੱਚੋਂ ਆਉਣ ਵਾਲਾ ਹੈ ਤੇ ਮੈਂ ਫੋਨ ਕੱਟਦੀ ਹਾਂ। ਚੰਗਾ ਟਰੀਨਾ। ਤੇ ਫੋਨ ਕੱਟ ਗਿਆ। ਕਮਲ ਉੱਠਿਆ ਤੇ ਉਸਨੇ ਆਪਣੇ ਕਮਰੇ ਵਿੱਚੋਂ ਟਰੀਨਾ ਦੀ ਮੇਜ਼ ਤੇ ਰਹਿ ਗਈ ਇੱਕ ਕਿਤਾਬ ਲੱਭੀ। ਉਹ ਜਕੋਆਬੀ ਕੋਲਮੈਨ ਦਾ ਲਿਖਿਆ ਹੋਇਆ ਇੱਕ ਅੰਗਰੇਜ਼ੀ ਨਾਵਲ ਸੀ, ਡੂਪ ਮੈਨਸ ਵਾਈਫ। ਉਸਨੇ ਉਹਨੂੰ ਪੜ੍ਹਨਾ ਸ਼ੁਰੂ ਕੀਤਾ। ਜਿਉਂ-ਜਿਉਂ ਉਹ ਪੜ੍ਹਦਾ ਗਿਆ, ਉਹ ਸੜਕਾਂ ਉੱਤੇ ਪਲ ਰਹੀਆਂ ਕੁੜੀਆਂ, ਜਿਨ੍ਹਾਂ ਦੇ ਤਕਰੀਬਨ ਸਾਰੇ ਸੁਪਨੇ ਅਧੂਰੇ ਰਹਿ ਜਾਂਦੇ ਨੇ, ਦੀ ਕਥਾ ਵਿੱਚ ਖੋਹੰਦਾ ਗਿਆ। ਸੁਪਨੇ ਪੂਰੇ ਕਰਨ ਦੀ ਖਾਹਿਸ਼ ਰੱਖਣ ਵਾਲੀ ਉਸ ਨਾਵਲ ਦੀ ਮੁੱਖ ਪਾਤਰ ਨੌਟਿਕਾ ਪੂਰਬ ਵੱਲ ਦੇ ਸੂਬੇ ਵੱਲ ਜਾਂਦੀ ਹੈ। ਅਜਿਹੀ ਹਾਲਤ ਵਿੱਚ ਹਰ ਕੋਈ ਅਜਿਹੇ ਕਦਮ ਚੁੱਕਦਾ ਹੈ, ਪਰ ਅੱਗੇ ਜ਼ਿੰਦਗੀ ਕੀ ਮੋੜ ਲਵੇਗੀ ਪਤਾ ਨਹੀਂ ਹੁੰਦਾ, ਕਮਲ ਨੇ ਆਪਣੇ ਆਪ ਨੂੰ ਆਖਿਆ। ਉਹ ਨਾਵਲ ਨੂੰ ਅੱਗੇ ਪੜ੍ਹਨਾ ਚਾਹੁੰਦਾ ਸੀ, ਪਰ ਰਾਤ ਕਾਫੀ ਹੋ ਚੁੱਕੀ ਸੀ। ਉਹਨੇ ਨਾਵਲ ਵਿੱਚ ਇੱਕ ਪੈਨ ਰੱਖਿਆ ਤੇ ਰੋਜ਼ ਵਾਂਗ ਅਲਾਰਮ ਲਾ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਨਾਵਲ ਦੀ ਪਾਤਰ ਨੌਟਿਕਾ ਬਾਰੇ ਬਹੁਤ ਦੇਰ ਤੱਕ ਸੋਚਦਾ ਹੋਇਆ ਉਹ ਟਰੀਨਾ ਨੂੰ ਯਾਦ ਕਰਨ ਲੱਗ ਪਿਆ। ਨੌਟਿਕਾ ਵਾਂਗ ਟਰੀਨਾ ਵੀ ਬੜੀ ਔਖੀ ਜ਼ਿੰਦਗੀ ਜੀ ਰਹੀ ਸੀ। ਹੌਲੀ-ਹੌਲੀ ਫੇਰ ਉਸ ਦੀ ਅੱਖ ਲੱਗ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।